ਸਾਡਾ ਘਰ ਉਜਾੜਤਾ, ਸਾਡਾ ਘਰ ਉਜਾੜਤਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ?
ਜੱਗੂ ਭਗਵਾਨਪੁਰੀਆ ਦੀ ਮਾਂ ਦੇ ਕਤਲ ਦਾ ਗਰਮਾਇਆ ਮਾਮਲਾ।
ਅਸੀਂ ਨਹੀਂ ਚੁੱਕਣੀ। ਸਾਡੇ ਦੋ ਘਰ ਉਜਾੜੇ ਇਹਨਾਂ ਨੇ। ਅਸੀਂ ਰਸਤਾ ਖਾਲੀ ਨਹੀਂ ਕਰਨਾ।
ਪਰਿਵਾਰ ਨੇ ਇਨਸਾਫ ਨੂੰ ਲੈ ਕੇ ਮ੍ਰਿਤਕ ਦੇਹਾਂ ਸੜਕ ਤੇ ਰੱਖ ਕੀਤਾ ਜ਼ੋਰਦਾਰ ਹੰਗਾਮਾ।
ਮਾਰ ਕੇ ਰੱਖਤੀ ਸਾਡੀ ਹੀਰੇ ਵਰਗੀ। ਪੁੱਤ ਉਹਦਾ ਪਰਦੇਸਾਂ 'ਚ ਸੁੱਟਿਆ, ਇੱਕ ਉਹਦਾ ਪੁੱਤ ਪਰਦੇਸੀ।
ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ। ਮਾਂ ਪੁੱਤਾਂ ਤੋਂ ਵੀ ਆਵਾਜ਼ ਚੱਲਦੀ ਦੁਨੀਆ ਤੋਂ।
ਪਰਿਵਾਰ ਨੇ ਸੁਖਜਿੰਦਰ ਰੰਧਾਵਾ ਤੇ ਲਗਾਏ ਗੰਭੀਰ ਇਲਜ਼ਾਮ।
ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਆ, ਜਿਹਦੇ ਵਿੱਚ ਕੁਝ ਆਪਣੇ ਸੁਖਜਿੰਦਰ ਰੰਧਾਵਾ ਜੀ, ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਂ ਆ। ਫਿਲਹਾਲ ਸੁਖਜਿੰਦਰ ਰੰਧਾਵਾ ਜੀ ਦਾ, ਹੋਰ ਮੈਨੂੰ ਦੂਜੇ ਜਾਂ ਉਹਨਾਂ ਦਾ ਬੇਟਾ, ਨਾਂ ਨਹੀਂ ਮੈਨੂੰ ਉਹਦਾ ਪਤਾ, ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਜੈਂਤੀਪੁਰ ਦਾ, ਇਹਨਾਂ ਦੇ ਨਾਂ ਆ ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ।
ਜੱਗੂ ਗੈਂਗ ਦੀ ਆਪਣੇ ਵਿਰੋਧੀਆਂ ਨੂੰ ਧਮਕੀ ਵਾਲੀ ਪੋਸਟ ਵੀ ਵਾਇਰਲ। ਜੀ ਹਾਂ, ਜੱਗੂ ਭਗਵਾਨਪੁਰੀਆ ਦੀ ਮਾਂ ਹਰਜੀਤ ਕੌਰ ਤੇ ਨੌਜਵਾਨ ਕਰਨਵੀਰ ਦੇ ਕਤਲ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਪਰਿਵਾਰ ਵੱਲੋਂ ਮ੍ਰਿਤਕਾਂ ਦਾ ਸੰਸਕਾਰ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਪਰਿਵਾਰ ਵੱਲੋਂ ਕਤਲ ਮਾਮਲੇ 'ਚ ਇਨਸਾਫ ਦੀ, ਕਾਤਲਾਂ ਨੂੰ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਨਸਾਫ ਦੀ ਮੰਗ ਨੂੰ ਲੈ ਕੇ ਹੀ ਪਰਿਵਾਰ 'ਚ ਭਾਰੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਵੱਡੀ ਗਿਣਤੀ 'ਚ ਰਿਸ਼ਤੇਦਾਰ ਤੇ ਹੋਰ ਲੋਕ ਸੜਕਾਂ ਤੇ ਉਤਰ ਆਏ ਨੇ। ਮ੍ਰਿਤਕ ਦੇਹਾਂ ਨੂੰ ਵੀ ਧਰਨਾਕਾਰੀਆਂ ਵੱਲੋਂ ਧਰਨੇ ਵਾਲੀ ਜਗ੍ਹਾ ਤੇ ਰੱਖਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਪਿਓ ਵਰਗਾ ਭਰਾ ਖੋਹ ਲਿਆ।
ਕੀ ਮੰਗ ਭੈਣ ਜੀ ਤੁਹਾਡੀ?
ਭਾਜੀ, ਇੰਨੇ ਦਿਨ ਹੋ ਗਏ ਮਰਡਰ ਹੋਏ ਨੂੰ। ਇਹ ਪੁਲਿਸ ਵਾਲੇ ਅੱਜ ਧਰਨਾ ਦਿੱਤਾ, ਇਹ ਟੀਮਾਂ ਦੀਆਂ ਟੀਮਾਂ ਇਕੱਠੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਇੰਨੇ ਦਿਨ ਹੋਏ ਮਰਡਰ ਹੋਏ ਨੂੰ ਭਾਜੀ, ਇਹਨਾਂ ਕੋਲ ਬੰਦੇ ਨਹੀਂ ਫੜੇ ਜਾਂਦੇ। ਕਿਉਂ ਨਹੀਂ ਹੁਣ ਇਹਨਾਂ ਦੀ ਇਹ ਸਮਾਰਟਲੀ ਕਿਉਂ ਨਹੀਂ ਵਰਕ ਕਰਦੇ? ਅਸੀਂ ਮਜਬੂਰ ਹੋ ਗਏ ਆਪਣੇ ਘਰ ਦੇ ਜੀਆਂ ਨੂੰ ਸੜਕਾਂ ਤੇ ਰੋਲਣ ਲਈ।
ਤੁਸੀਂ ਕੀ ਚਾਹੁੰਦੇ ਭੈਣ ਜੀ?
ਇਹ ਆਪਣੇ ਆਹ ਸਾਡੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਉਹਨਾਂ ਨੂੰ ਅਰੈਸਟ ਕਰਨ ਤੇ ਆਪਾਂ ਇੱਥੋਂ ਧਰਨਾ ਵੀ ਖੋਲ ਦਾਂਗੇ, ਅਸੀਂ ਆਪਣੇ ਜੀਅ ਵੀ ਸਾਂਭ ਲਾਂਗੇ। ਸਾਡੀ ਇਹੀ ਮੰਗ ਹੈ, ਇਹ ਪਰਚਾ ਕਰਨ ਤੇ ਇਹਨਾਂ ਬੰਦਿਆਂ ਨੂੰ
ਮਤਲਬ ਪਰਚਾ ਹੋਇਆ, ਹੋਰ ਮਤਲਬ ਪਰਚਾ ਮੰਗ ਕਰਦੇ ਵੱਧ।
ਤੇ ਇਹ ਕਰਦੇ ਨਹੀਂ ਨਾ ਪਏ। ਇਹ ਬੰਦੇ 2 ਦਿਨ ਹੋ ਗਏ, ਇਹਨਾਂ ਨੇ ਕੀ ਕੀਤਾ ਵਾ? ਇਹ ਸਾਡੇ ਮੂੰਹ ਵੱਲ ਨੂੰ ਵੇਖਣ ਡੇ ਆ। ਤੁਸੀਂ ਇਹ ਤੇ ਵੇਖੋ, ਐਡਾ ਵੱਡਾ ਬਟਾਲੇ 'ਚ ਕਿਹਨੂੰ ਨਹੀਂ ਪਤਾ, ਪੂਰੇ ਪੰਜਾਬ ਤੋਂ ਲੈ ਕੇ ਆਊਟ ਆਫ ਪੰਜਾਬ ਸਭ ਨੂੰ ਪਤਾ, ਇੰਨਾ ਵੱਡਾ ਕਾਂਡ ਹੋ ਚੁੱਕਿਆ ਵਾ। ਇਹ ਹਲੇ ਤੱਕ ਮੁਲਾਜ਼ਮ ਸੁੱਤੇ ਆ, ਸਰਕਾਰਾਂ ਸੁੱਤੀਆਂ ਵਾ, ਵੀ ਇੱਥੇ ਇਹ ਇਦਾਂ ਕਰਨ ਦੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ।
ਚਲੋ, ਧਰਨਾ ਕਦ ਤੱਕ ਜਾਰੀ ਰਹੇਗਾ ਭੈਣ ਜੀ ਫਿਰ?
ਓਨੀ ਦੇਰ ਤੱਕ ਜਿੰਨੇ ਤੱਕ ਬੰਦੇ ਨਹੀਂ ਅਰੈਸਟ ਹੁੰਦੇ, ਪਰਚਾ ਨਹੀਂ ਕੱਟਦੇ, ਓਨੀ ਦੇਰ ਤੱਕ ਭਾਜੀ ਇਹ ਧਰਨਾ ਇਦਾਂ ਹੀ ਰਹੇਗਾ।
ਮਾਰ ਕੇ ਉਸ ਤਰ੍ਹਾਂ ਮਾਰੋ, ਮੇਰੇ ਕੋਲ ਨਹੀਂ ਜਰਿਆ ਜਾਂਦਾ ਮੇਰਾ ਪੁੱਤ।